ਚਾਰ ਕੁ ਸਾਲ ਪਹਿਲਾਂ ਦੀ ਗੱਲ ਹੈ, ਜਦ ਸਭ ਕੁਝ ਠੀਕ-ਠਾਕ ਸੀ। ਤੈਨੂੰ ਪਤਾ ਹੈ ਮਾਪਿਆਂ ਦੀ ਇਕਲੌਤੀ ਧੀ ਸੀ ਮੈਂ। ਇਹ ਮੇਰੀ ਦੂਸਰੀ ਮਾਂ ਹੈ। ਮੈਂ ਆਪਣੀ ਮਾਂ ਨੂੰ ਖਾ ਗਈ। ਉਹ ਕਿੱਦਾਂ? ਇਹ ਕਿਸੇ ਨੂੰ ਨਹੀਂ ਪਤਾ। ਮੈਂ ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦੀ ਸੀ। ਮੇਰੇ ਨਾਲ ਦੇ ਪਿੰਡ ਦਾ ਮੁੰਡਾ ਮੇਰੇ ਨਾਲ ਹੀ ਪੜ੍ਹਦਾ ਸੀ, ਜਿਸ ਨਾਲ ਮੈਨੂੰ ਪਿਆਰ ਹੋ ਗਿਆ। ਅਸੀਂ ਹਰ ਰੋਜ਼ ਸਕੂਲ ਵਿੱਚ ਮਿਲਦੇ ਸੀ। ਅਸੀਂ ਹਰ ਰੋਜ਼ ਇਕੱਠੇ ਹੀ ਕਲਾਸ ਵਿੱਚ ਬੈਠਦੇ ਤੇ ਹਰ ਟਾਈਮ ਆਪਣੇ ਪਿਆਰ ਦੀਆਂ ਹੀ ਗੱਲਾਂ ਕਰਦੇ ਰਹਿੰਦੇ। ਮੈਨੂੰ ਵੀ ਹੁਣ ਪਰਮ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਸੀ ਤੇ ਮੈਂ ਇੱਕ ਪਲ ਵੀ ਉਸ ਤੋਂ ਬਿਨਾਂ ਨਹੀਂ ਰਹਿ ਸਕਦੀ ਸੀ ਤੇ ਉਸ ਨੂੰ ਵੀ ਮੈਂ ਬਹੁਤ ਸੋਹਣੀ ਲੱਗਦੀ ਸੀ ਤੇ ਉਹ ਵੀ ਮੇਰੇ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ ਸੀ। ਅਸੀਂ ਛੁੱਟੀ ਹੋਣ ਤੋਂ ਬਾਅਦ ਵੀ ਘਰ ਵਿੱਚ ਫੋਨ 'ਤੇ ਕਾਫੀ-ਕਾਫੀ ਦੇਰ ਗੱਲਾਂ ਕਰਦੇ ਰਹਿਣਾ। ਅੱਧੀ-ਅੱਧੀ ਰਾਤ ਤੱਕ ਅਸੀਂ ਫੋਨ 'ਤੇ ਗੱਲਾਂ ਕਰਦੇ ਰਹਿਣਾ, ਕਿਉਂਕਿ ਗੱਲ ਕਰਨ ਲਈ ਪਰਮ ਨੇ ਮੈਨੂੰ ਇੱਕ ਛੋਟਾ ਜਿਹਾ ਫੋਨ ਦਿੱਤਾ ਹੋਇਆ ਸੀ, ਜੋ ਮੈਂ ਚੋਰੀ ਚਾਰਜ ਲਗਾ ਕੇ ਚਾਰਜ ਕਰ ਲੈਂਦੀ ਜਾਂ ਫਿਰ ਮੈਂ ਆਪਣੀ ਸਹੇਲੀ ਦੇ ਘਰੋਂ ਚਾਰਜ ਕਰਕੇ ਲੈ ਆਉਂਦੀ। ਉਸ ਤੋਂ ਬਾਅਦ ਅਸੀਂ ਸਕੂਲ ਵਿੱਚ ਫਿਰ ਮਿਲਣਾ। ਰਾਤ ਨੂੰ ਕੀਤੀ ਹੋਈ ਫੋਨ 'ਤੇ ਗੱਲ ਦਿਨ ਵਿੱਚ ਉਹੀ ਰਿਪੀਟ ਕਰਨੀ। ਪਰਮ ਨੇ ਕਦੇ ਛੁੱਟੀ ਨਹੀਂ ਸੀ ਕੀਤੀ ਤੇ ਨਾ ਹੀ ਕਦੇ ਮੈਂ ਛੁੱਟੀ ਕੀਤੀ ਸੀ। ਇੱਕ ਦਿਨ ਮੇਰੀ ਮਾਂ ਨੂੰ ਬਹੁਤ ਜ਼ਿਆਦਾ ਬੁਖਾਰ ਸੀ। ਮੈਨੂੰ ਮੇਰੇ ਪਾਪਾ ਨੇ ਕਿਹਾ ਕਿ ਪੁੱਤਰ, ਅੱਜ ਸਕੂਲ ਦੀ ਛੁੱਟੀ ਕਰ ਲੈ, ਤੇਰੀ ਮੰਮੀ ਨੂੰ ਬਹੁਤ ਜ਼ਿਆਦਾ ਬੁਖਾਰ ਹੈ ਤੇ ਘਰ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ। ਤੂੰ ਤਾਂ ਸਕੂਲ ਚਲੀ ਜਾਂਦੀ ਹੈ, ਪਿੱਛੋਂ ਰੋਟੀ ਟੁੱਕ ਦਾ ਬਹੁਤ ਔਖਾ ਹੋ ਜਾਂਦਾ ਹੈ। ਤਾਂ ਮੈਂ ਆਪਣੇ ਪਾਪਾ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਪਾਪਾ, ਛੁੱਟੀ ਨਹੀਂ ਮੈਂ ਕਰ ਸਕਦੀ। ਪਾਪਾ ਨੇ ਮੇਰੇ ਬਹੁਤ ਤਰਲੇ ਕੀਤੇ, ਪੁੱਤ, ਇੱਕ ਦਿਨ ਛੁੱਟੀ ਕਰਨ ਨਾਲ ਕੁਝ ਨਹੀਂ ਹੁੰਦਾ। ਪਰ ਮੈਂ ਟੈਸਟ ਦਾ ਬਹਾਨਾ ਕਰਕੇ ਸਕੂਲ ਚਲੀ ਗਈ। ਮੇਰੀ ਮਾਂ ਦੀ ਹਾਲਤ ਉਸ ਦਿਨ ਦੇਖੀ ਨਹੀਂ ਜਾ ਰਹੀ ਸੀ, ਕਿਉਂਕਿ ਮੇਰੀ ਮਾਂ ਕਾਫੀ ਦਿਨਾਂ ਤੋਂ ਬੁਖਾਰ ਨਾਲ ਪਈ ਸੀ। ਪਰ ਮੈਨੂੰ ਮਾਂ ਦੀ ਹਾਲਤ ਤੋਂ ਕੋਈ ਫਰਕ ਨਾ ਪਿਆ, ਕਿਉਂਕਿ ਮੈਂ ਇੱਕ ਪਲ ਵੀ ਪਰਮ ਨੂੰ ਵੇਖੇ ਬਿਨਾਂ ਨਹੀਂ ਰਹਿ ਸਕਦੀ ਸੀ। ਮੈਂ ਤਾਂ ਮਾਨੋ ਇੱਕ ਪਲ ਪਿੱਛੇ ਮੁੜ ਕੇ ਵੀ ਨਾ ਵੇਖਿਆ ਕਿ ਕਿਤੇ ਪਾਪਾ ਮੈਨੂੰ ਦੁਬਾਰਾ ਨਾ ਕਹਿ ਦੇਣ ਕਿ ਛੁੱਟੀ ਕਰ ਲੈ। ਪਿੰਡ 'ਚੋਂ ਨਿਕਲਦੇ ਹੀ ਮੈਨੂੰ ਪਰਮ ਮਿਲ ਗਿਆ ਤੇ ਅਸੀਂ ਦੋਵੇਂ ਗੱਲਾਂ ਬਾਤਾਂ ਕਰਦੇ ਕਰਦੇ ਸਕੂਲ ਪਹੁੰਚ ਗਏ।
ਮੇਰੇ ਤਾਂ ਮਾਂ-ਪਿਓ ਨੂੰ ਇੰਝ ਲੱਗਦਾ ਸੀ ਕਿ ਮੈਂ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹਾਂ ਅਤੇ ਇਸ ਲਈ ਛੁੱਟੀ ਨਹੀਂ ਕਰਦੀ। ਪਰ ਮੇਰਾ ਤਾਂ ਮਨ ਪੜ੍ਹਾਈ ਤੋਂ ਇਲਾਵਾ ਕਿਸੇ ਹੋਰ ਮਨ ਵਿੱਚ ਹੀ ਲੱਗਾ ਹੋਇਆ ਸੀ, ਜਿਸ ਕਰਕੇ ਮੇਰਾ ਇੱਕ ਦਿਨ ਵੀ ਛੁੱਟੀ ਕਰਨ ਨੂੰ ਮਨ ਨਹੀਂ ਸੀ ਕਰਦਾ। ਜੇ ਛੁੱਟੀ ਕਰ ਵੀ ਲੈਂਦੀ ਤਾਂ ਘਰ ਵਿੱਚ ਮੇਰਾ ਸਾਰਾ ਦਿਨ ਇੱਦਾਂ ਹੀ ਨਿਕਲ ਜਾਂਦਾ। ਮੇਰਾ ਘਰ ਦਾ ਕੰਮ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਸੀ ਕਰਦਾ। ਇੱਦਾਂ ਹੀ ਕਰਦੇ ਕਰਾਉਂਦੇ ਦੋ ਸਾਲ ਬੀਤ ਗਏ। ਬਾਰ੍ਹਵੀਂ ਜਮਾਤ ਪਾਸ ਕਰ ਲਈ ਅਤੇ ਹੁਣ ਮੇਰੇ ਪਾਪਾ ਨੇ ਮੈਨੂੰ ਅੱਗੇ ਸਕੂਲ ਪੜ੍ਹਨ ਤੋਂ ਮਨ੍ਹਾ ਕਰਨ ਲੱਗੇ, ਕਿਉਂਕਿ ਮੰਮੀ ਮੇਰੀ ਤਾਂ ਠੀਕ ਨਾ ਰਹਿਣ ਕਰਕੇ ਘਰ ਦੇ ਕੰਮ ਤੋਂ ਬਹੁਤ ਮੁਸ਼ਕਲ ਆਉਂਦੀ ਸੀ। ਪਰ ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਸੀ। ਜੇ ਮੈਂ ਨਾ ਪੜ੍ਹਾਂ ਤਾਂ ਮੇਰਾ ਤਾਂ ਪਰਮ ਨੂੰ ਮਿਲਣਾ ਹੀ ਬੰਦ ਹੋ ਜਾਣਾ ਸੀ। ਮੈਂ ਤਾਂ ਅੱਗੇ ਪੜ੍ਹਨਾ ਚਾਹੁੰਦੀ ਸੀ। ਮੇਰੇ ਦਿਲ ਵਿੱਚ ਸੀ ਕਿ ਉਹ ਅਤੇ ਮੈਂ ਅਸੀਂ ਦੋਨੋਂ ਇਕੱਠੇ ਕਾਲਜ ਜਾਇਆ ਕਰਾਂਗੇ। ਉੱਥੇ ਬਹਿ ਕੇ ਗੱਲਾਂ ਬਾਤਾਂ ਕਰਿਆ ਕਰਾਂਗੇ। ਚਾਹ ਪੀਆ ਕਰਾਂਗੇ, ਆਨੇ ਬਹਾਨੇ ਨਾਲ ਅਸੀਂ ਮਿਲਦੇ ਰਹਾਂਗੇ। ਪਰ ਮੇਰੀ ਮਾਂ ਦਾ ਦਿਲ ਬੜਾ ਹੀ ਨਾਜ਼ੁਕ ਸੀ। ਇੱਕ ਤਾਂ ਉਹ ਉਂਝ ਹੀ ਬਿਮਾਰ ਰਹਿੰਦੀ ਸੀ, ਸਾਹ ਦੀ ਦਿੱਕਤ ਸੀ ਉਹਨਾਂ ਨੂੰ। ਮੇਰੀ ਮਾਂ ਨੇ ਮੈਨੂੰ ਕਿਹਾ, ਨਹੀਂ ਪੁੱਤ, ਬਸ ਹੋਰ ਨਹੀਂ ਅੱਗੇ ਪੜ੍ਹਨਾ, ਤੂੰ ਘਰ ਰਹਿ, ਮੇਰੇ ਨਾਲ ਕੰਮ ਕਰਵਾ ਦਿਆ ਕਰ। ਪਰ ਜਦ ਮੈਂ ਜਿੱਦ ਨਾ ਛੱਡੀ ਤਾਂ ਮਾਂ ਨੇ ਮੈਨੂੰ ਨਾਨਕੇ ਭੇਜ ਦਿੱਤਾ, ਪਟਿਆਲੇ, ਕਿਉਂਕਿ ਪਟਿਆਲਾ ਸਾਡੇ ਪਿੰਡ ਤੋਂ ਅੱਠ ਨੌ ਕਿਲੋਮੀਟਰ ਦੂਰ ਸੀ। ਪਰਮ ਨੇ ਵੀ ਉੱਥੇ ਹੀ ਐਡਮਿਸ਼ਨ ਕਰਵਾ ਲਈ। ਪਰਮ ਦੇ ਕੋਲ ਮੋਟਰਸਾਈਕਲ ਸੀ। ਪਰਮ ਮੋਟਰਸਾਈਕਲ 'ਤੇ ਹੀ ਕਾਲਜ ਆ ਜਾਂਦਾ ਤਾਂ ਮੈਂ ਆਪਣੇ ਨਾਨਕੇ ਪਿੰਡ ਚਲੀ ਗਈ। ਅਸੀਂ ਦੋਵੇਂ ਉੱਥੇ ਬੀ ਏ ਕਰ ਰਹੇ ਸੀ। ਉੱਥੇ ਵੀ ਅਸੀਂ ਇਕੱਠੇ ਕਾਲਜ ਜਾਂਦੇ, ਇਕੱਠੇ ਹੀ ਆਉਂਦੇ, ਇਕੱਠੇ ਬੰਕ ਮਾਰ ਕੇ ਘੁੰਮਣ ਫਿਰਨ ਚਲੇ ਜਾਂਦੇ। ਪਟਿਆਲੇ ਅਸੀਂ ਬਹੁਤ ਮਸਤੀ ਕੀਤੀ, ਕਿਉਂਕਿ ਦੋ ਮੇਰੇ ਮਾਮਾ ਜੀ ਸੀ, ਉਹ ਬਾਹਰ ਇੰਗਲੈਂਡ ਵਿੱਚ ਫੈਮਿਲੀ ਸਮੇਤ ਸੈਟਲ ਸੀ। ਘਰ ਵਿੱਚ ਇੱਕ ਮੇਰੀ ਨਾਨੀ ਜੀ ਸੀ, ਇੱਕ ਮਾਮਾ ਜੀ ਦੀ ਬੇਟੀ ਸੀ, ਜਿਸ ਕਰਕੇ ਮੇਰੀ ਮਾਂ ਨੇ ਮੈਨੂੰ ਉੱਥੇ ਹੀ ਭੇਜ ਦਿੱਤਾ ਕਿ ਤੂੰ ਵੀ ਰੂਬੀ ਨਾਲ ਕਾਲਜ ਚਲੀ ਜਾਇਆ ਕਰੀਂ। ਦੋਵਾਂ ਦਾ ਸਾਥ ਬਣਿਆ ਰਹੇਗਾ। ਰੂਬੀ ਨੂੰ ਵੀ ਮੈਂ ਥੋੜ੍ਹਾ ਜਿਹਾ ਪਰਮ ਬਾਰੇ ਦੱਸਿਆ ਹੋਇਆ ਸੀ ਕਿ ਪਰਮ ਮੈਨੂੰ ਪਸੰਦ ਕਰਦਾ ਹੈ, ਮੇਰੇ ਨਾਲ ਦੇ ਪਿੰਡ ਵਿੱਚ ਹੀ ਰਹਿੰਦਾ ਹੈ।
ਬੀ ਏ ਕਰਦਿਆਂ ਨੂੰ ਦੋ ਸਾਲ ਹੋ ਗਏ। ਸਾਡਾ ਟਾਈਮ ਬਹੁਤ ਵਧੀਆ ਲੰਘਿਆ। ਬੀ ਏ ਕੰਪਲੀਟ ਹੋਣ ਨੂੰ ਇੱਕ ਸਾਲ ਰਹਿ ਗਿਆ ਸੀ ਕਿ ਲੋਕਡਾਊਨ ਲੱਗ ਗਿਆ। ਇਸ ਕਰਕੇ ਮੈਨੂੰ ਪਿੰਡ ਆਉਣਾ ਪਿਆ। ਦਿਨਾਂ ਦਾ ਲੋਕਡਾਊਨ ਮਹੀਨਿਆਂ ਵਿੱਚ ਬਦਲ ਗਿਆ। ਕਾਲਜ ਤਾਂ ਖੁੱਲ੍ਹਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਅਸੀਂ ਇੱਕ ਦੂਜੇ ਨੂੰ ਮਿਲੇ ਬਿਨਾਂ ਰਹਿ ਨਹੀਂ ਸਕਦੇ। ਫਿਰ ਅਸੀਂ ਰਾਤ ਨੂੰ ਮਿਲਣ ਦਾ ਫੈਸਲਾ ਕੀਤਾ, ਪਰ ਮੈਨੂੰ ਇਹ ਠੀਕ ਨਹੀਂ ਸੀ ਲੱਗ ਰਿਹਾ। ਫਿਰ ਮੈਨੂੰ ਪਰਮ ਕਹਿਣ ਲੱਗਿਆ ਕਿ ਨਹੀਂ, ਇਸ ਤੋਂ ਇਲਾਵਾ ਸਾਡੇ ਕੋਲ ਕੋਈ ਬਹਾਨਾ ਨਹੀਂ ਹੈ। ਇੱਕ ਦਿਨ ਪਰਮ ਨੇ ਮੈਨੂੰ ਨੀਂਦ ਦੀਆਂ ਗੋਲੀਆਂ ਲਿਆ ਕੇ ਦਿੱਤੀਆਂ ਅਤੇ ਮੈਨੂੰ ਕਿਹਾ ਕਿ ਤੂੰ ਰਾਤ ਨੂੰ ਘਰਦਿਆਂ ਨੂੰ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਕੇ ਦੇ ਦੇਵੀਂ। ਮੈਂ ਸਾਰੇ ਟੱਬਰ ਨੂੰ ਨੀਂਦ ਦੀਆਂ ਗੋਲੀਆਂ ਦੁੱਧ ਵਿੱਚ ਪਾ ਕੇ ਦੇ ਦਿੱਤੀਆਂ ਅਤੇ ਸਾਡੇ ਘਰ ਦੇ ਸਾਰੇ ਸੌਂ ਗਏ। ਅਤੇ ਉਸ ਤੋਂ ਬਾਅਦ ਮੈਂ ਪਰਮ ਨੂੰ ਫੋਨ ਕੀਤਾ ਕਿ ਘਰ ਦੇ ਸਾਰੇ ਸੌਂ ਗਏ ਹਨ, ਰਾਤ ਨੂੰ ਬਾਰਾਂ ਵਜੇ ਉਹ ਸਾਡੇ ਘਰ ਆ ਜਾਏ। ਅਸੀਂ ਸਾਰੀ ਰਾਤ ਇਕੱਠੇ ਕੱਢਦੇ ਅਤੇ ਸਵੇਰੇ ਤਿੰਨ ਵਜੇ ਵਾਪਸ ਆਪਣੇ ਘਰ ਚਲਿਆ ਜਾਂਦਾ। ਕਾਫੀ ਟਾਈਮ ਅਸੀਂ ਇਸ ਤਰ੍ਹਾਂ ਮਿਲ ਕੇ ਕੱਢਿਆ। ਮੇਰੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਤੋਂ ਇਨਫੈਕਸ਼ਨ ਸੀ, ਜਿਸ ਬਾਰੇ ਮੈਨੂੰ ਨਹੀਂ ਸੀ ਪਤਾ ਕਿ ਮੇਰੀ ਮਾਂ ਨੂੰ ਗੋਲੀਆਂ ਤੋਂ ਇਨਫੈਕਸ਼ਨ ਹੈ। ਮੈਂ ਤਾਂ ਹਰ ਹਫ਼ਤੇ ਇਹੀ ਕੰਮ ਕਰਦੀ, ਪਰ ਮੇਰੀ ਮਾਂ ਦੀ ਸਿਹਤ ਕਾਫੀ ਵਿਗੜਦੀ ਜਾ ਰਹੀ ਸੀ। ਪਰ ਮੈਨੂੰ ਮਾਂ ਦੀ ਬਿਲਕੁਲ ਵੀ ਫਿਕਰ ਨਾ ਹੁੰਦੀ। ਮੈਂ ਆਪਣਾ ਕੰਮ ਕਰ ਕਰਕੇ ਸਾਰਾ ਦਿਨ ਫੋਨ 'ਤੇ ਗੱਲ ਕਰਦੇ ਰਹਿਣਾ ਜਾਂ ਫਿਰ ਚੈਟ ਕਰਦੇ ਰਹਿਣਾ। ਮੇਰੀ ਮਾਂ ਨੇ ਕਈ ਵਾਰ ਕਹਿਣਾ ਕਿ ਤੂੰ ਸਾਰਾ ਦਿਨ ਫੋਨ ਦੇ ਵਿੱਚ ਕੀ ਕਰਦੀ ਰਹਿੰਦੀ ਹੈ? ਤਾਂ ਮੈਂ ਕਹਿਣਾ ਕਿ ਮੇਰੇ ਫਰੈਂਡਸ ਗਰੁੱਪ ਬਣਿਆ ਹੋਇਆ ਹੈ, ਉਸ ਵਿੱਚ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ। ਫਿਰ ਇੱਕ ਦਿਨ ਪਰਮ ਦਾ ਮੂਡ ਬਣਿਆ ਕਿ ਅੱਜ ਆਪਾਂ ਫਿਰ ਮਿਲਣਾ ਹੈ ਅਤੇ ਉਸਨੇ ਮੈਨੂੰ ਗੋਲੀਆਂ ਲਿਆ ਕੇ ਦਿੱਤੀਆਂ। ਉਸ ਦਿਨ ਦੁੱਧ ਵਿੱਚ ਦੋ ਗੋਲੀਆਂ ਜ਼ਿਆਦਾ ਪੈ ਗਈਆਂ ਭੁਲੇਖੇ ਨਾਲ। ਮੈਂ ਭੁੱਲ ਗਈ ਸੀ। ਅਸੀਂ ਦੋਵੇਂ ਮਿਲੇ। ਸਵੇਰ ਹੋਈ, ਬਾਪੂ ਉੱਠਿਆ, ਵੇਖਿਆ ਅੱਜ ਮਾਂ ਨਹੀਂ ਦਿਖ ਰਹੀ। ਉਹ ਹਾਲੇ ਤੱਕ ਸੌ ਰਹੀ ਸੀ। ਮੇਰੀ ਮਾਂ ਤਾਂ ਭਾਈ ਜੀ ਬੋਲਦੇ ਸਾਰ ਅਚਵੀ ਲੱਗ ਜਾਂਦੀ ਸੀ। ਮਾਂ ਉਸ ਰਾਤ ਸੁੱਤੀ ਅੱਜ ਤੱਕ ਨਹੀਂ ਉੱਠੀ। ਕਿਸੇ ਨੂੰ ਕੁਝ ਨਹੀਂ ਪਤਾ ਲੱਗਾ। ਡਾਕਟਰਾਂ ਨੇ ਕਰੋਨਾ ਕਹਿ ਕੇ ਸਭ ਨੂੰ ਸਾਡੇ ਘਰ ਆਉਣ ਜਾਣ ਤੋਂ ਰੋਕ ਲਿਆ। ਸਾਡੇ ਵੀ ਟੈਸਟ ਕਰਵਾਏ ਗਏ, ਰਿਪੋਰਟ ਵਿੱਚ ਕੁਝ ਨਹੀਂ ਆਇਆ, ਤਾਂ ਜੇ ਕੁਝ ਆਇਆ ਵੀ ਹੋਵੇ।
ਪਰ ਮੈਂ ਤਾਂ ਮਾਂ ਦੀ ਜਾਨ ਲੈ ਲਈ ਸੀ, ਆਪਣੀ ਹੀ ਮਾਂ ਨੂੰ ਮਾਰ ਦਿੱਤਾ। ਮੈਂ ਆਪਣੇ ਆਪ ਨੂੰ ਮਾਰ ਮੁਕਾਉਣਾ ਚਾਹੁੰਦੀ ਸੀ। ਮੈਂ ਪੂਰੀ ਤਰ੍ਹਾਂ ਪਾਗਲਾਂ ਵਾਂਗ ਹੋ ਗਈ ਸਾਂ, ਕਿਉਂਕਿ ਅੱਜ ਮਾਂ ਦੇ ਜਾਣ ਤੋਂ ਬਾਅਦ ਪਤਾ ਲੱਗਾ ਕਿ ਮਾਂ ਹੁਣ ਵਾਪਸ ਨਹੀਂ ਆਉਣ ਵਾਲੀ। ਕਿਉਂਕਿ ਮੇਰੀ ਮਾਂ ਨੇ ਮੇਰੇ ਇੰਨੇ ਪਰਦੇ ਢੱਕੇ ਜੋ ਕੋਈ ਹੋਰ ਨਹੀਂ ਕਰ ਸਕਦਾ। ਮੈਂ ਆਪਣੇ ਪਿਆਰ ਵਿੱਚ ਇੰਨੀ ਅੰਨ੍ਹੀ ਹੋ ਗਈ ਸੀ ਕਿ ਮੈਂ ਮਾਸਾ ਵੀ ਮਾਂ ਦੀ ਕਦਰ ਨਾ ਕੀਤੀ। ਅੱਜ ਪਤਾ ਲੱਗਦਾ ਹੈ ਕਿ ਮਾਂ ਦੇ ਜਾਣ ਤੋਂ ਪਿੱਛੋਂ ਧੀਆਂ ਦੇ ਦੁੱਖ ਕਿੰਨੇ ਡਾਢੇ ਹੁੰਦੇ ਨੇ। ਇਹ ਇੱਕ ਭੈਣ ਵੱਲੋਂ ਦੱਸੀ ਗਈ ਸੱਚੀ ਕਹਾਣੀ ਹੈ। ਅਸੀਂ ਹਰ ਕਿਸੇ ਭੈਣ ਜਾਂ ਧੀ ਨੂੰ ਗਲਤ ਨਹੀਂ ਕਹਿ ਸਕਦੇ, ਕਿਉਂਕਿ ਕੁਝ ਕੁ ਧੀਆਂ ਅਜਿਹੀਆਂ ਨੇ ਜੋ ਧੀਆਂ ਮਾਪਿਆਂ ਦਾ ਮਾਣ ਵਧਾਉਂਦੀਆਂ ਹਨ ਅਤੇ ਮਾਣ ਇੱਜ਼ਤ ਦੇ ਨਾਲ ਵਿਆਹ ਕਰਵਾਉਂਦੀਆਂ ਹਨ ਅਤੇ ਮਾਪੇ ਵੀ ਉਹਨਾਂ ਨੂੰ ਫੁੱਲਾਂ ਵਾਂਗ ਰੱਖਦੇ ਹਨ। ਪਰ ਕੁਝ ਕੁ ਧੀਆਂ ਇਹੋ ਜਿਹੀਆਂ ਹਨ ਜੋ ਮਾਪਿਆਂ ਦੀ ਪੱਤ ਰੋਲ ਦਿੰਦੀਆਂ ਹਨ ਅਤੇ ਕਿਤੇ ਵੀ ਖੜ੍ਹਨ ਜੋਗਾ ਨਹੀਂ ਛੱਡਦੀਆਂ। ਇੱਕ ਆਪਣੀ ਹਵਸ ਪੂਰੀ ਕਰਨ ਲਈ ਕਿਸੇ ਵੀ ਹੱਦ ਤੱਕ ਗਿਰ ਸਕਦੀਆਂ ਹਨ। ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਹਾਣੀ ਚੰਗੀ ਲੱਗੀ ਤਾਂ ਆਪਣੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।